ਜੀ, Phulkari punjabdi channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਬਹੁਤ ਸੋਹਣਾ ਫੁਲਕਾਰੀਆਂ ਦੇ ਬਾਗਾਂ ਦੇ ਜਿਹੜਾ ਮਤਲਬ ਕੰਨੀ ਸਾਈਡ ਤੇ ਆਪਣਾ ਛੋਟੇ ਪੱਲੇ ਵਾਲੀ ਸਾਈਡ ਬਾਕਸਾਂ ਦੇ ਆਲੇ ਦੁਆਲੇ ਬਾਰਡਰ ਬਣੇ ਹੁੰਦੇ ਨੇ, ਉਹਦੇ ਵਿੱਚ ਫਿਰ ਆਪਾਂ ਬਾਕਸ ਬਣਾਉਣੇ ਹੁੰਦੇ ਆ, ਜਿਹੜਾ ਉਹਦੇ ਆਲੇ ਦੁਆਲੇ ਬਾਰਡਰ ਬਣਦਾ, ਅਸੀਂ ਤੁਹਾਨੂੰ ਉਹਦੇ ਬਾਰੇ ਦੱਸਾਂਗੇ ਅੱਜ ਕਿ ਉਹ ਆਪਾਂ ਕਿੰਨੇ ਸੈਂਟੀਮੀਟਰ 'ਚ ਆਪਾਂ ਬਣਾਉਣੇ ਆ ਤੇ ਆਪਾਂ ਉਹਨੂੰ ਕਿਵੇਂ ਬਣਾ ਸਕਦੇ ਆ। ਚਲੋ ਤੁਹਾਨੂੰ ਦੱਸਦੀ ਹਾਂ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਜਿਹੜੀ ਆਪਾਂ ਲੰਬੀ ਲਾਈਨ ਲਵਾਂਗੇ ਉਹ ਆਪਾਂ ਲਵਾਂਗੇ ਡੇਢ ਸੈਂਟੀਮੀਟਰ ਦੀ। ਡੇਢ ਸੈਂਟੀਮੀਟਰ ਆਪਾਂ ਉਹ ਬਾਰਡਰ ਚੌੜਾ ਰੱਖਦੇ ਹੁੰਦੇ ਆ ਤੇ ਆਪਾਂ ਲੰਬਾ ਤਾਂ ਜਿੰਨਾ ਆਪਣਾ ਹੁੰਦਾ ਹੀ ਹੈ ਕੰਨੀ ਤੇ, ਆਪਾਂ ਕੰਨੀਆਂ ਦੇ ਆਲੇ ਦੁਆਲੇ ਬਣਾਉਣੇ ਹੁੰਦੇ ਆ ਇਹ ਤੇ ਪੱਲਿਆਂ ਦੇ ਆਲੇ ਦੁਆਲੇ ਬਣਾਉਣੇ ਹੁੰਦੇ ਆ। ਇਹਨੂੰ ਡੇਢ ਸੈਂਟੀਮੀਟਰ ਆਪਾਂ ਲੈ ਲਾਂਗੇ। ਡੇਢ ਸੈਂਟੀਮੀਟਰ ਆਪਾਂ ਲੈ ਕੇ ਇੱਦਾਂ ਦੇਖੋ, ਸਭ ਤੋਂ ਪਹਿਲਾਂ ਆਪਾਂ ਇਹਨੂੰ ਕੀ ਕਰਾਂਗੇ, ਆਪਾਂ ਇਹਦੇ ਵਿੱਚ ਕੁੰਡੀ ਬਣਾਵਾਂਗੇ। ਇਹ ਪੈਨ ਨਾਲ ਮਾਰਕਿੰਗ ਮੈਂ ਸਿਰਫ ਤੁਹਾਨੂੰ ਸਮਝਾਉਣ ਕਰਕੇ ਲਗਾਉਣੀ ਹੁੰਦੀ ਆ ਕਿ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਜਾਵੇ ਲਾਈਨ ਦਾ। ਜਿਹੜਾ ਅਸੀਂ ਕੰਮ ਕਰਦੇ ਹਾਂ, ਦੁਪੱਟਿਆਂ ਦੇ ਉੱਤੇ ਕੰਮ ਕਰਦੇ ਹਾਂ, ਜਿਹੜੀ ਅਸੀਂ ਸਟ੍ਰੇਟ ਲਾਈਨ ਬਣਾਉਣੀ ਹੁੰਦੀ ਆ, ਉਹ ਅਸੀਂ ਸਟ੍ਰੇਟ ਲਾਈਨ ਦੁਪੱਟੇ ਦੇ ਵਿੱਚ ਧਾਗਾ ਖਿੱਚ ਕੇ, ਸਿੱਧਾ ਧਾਗਾ ਖਿੱਚਿਆ ਜਾਂਦਾ, ਉਹਦੇ ਉੱਤੇ ਹੀ ਕੰਮ ਹੋ ਜਾਂਦਾ ਹੁੰਦਾ। ਉਹਦੇ ਉੱਪਰ ਅਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮਾਰਕਿੰਗ ਨਹੀਂ ਕਰਦੇ ਹੈਗੇ। ਅਤੇ ਜਿਹੜਾ ਆਪਾਂ ਇਹ ਕੁੰਡੀ ਬਣਾਉਂਦੇ ਆ ਬਾਰਡਰ ਵਾਸਤੇ, ਇਹ ਅਸੀਂ ਬਣਾ ਇਹ ਆਪਾਂ ਬਣਾਉਣੇ ਵੀ ਸਿੰਗਲ ਥਰੈਡ ਨਾਲ ਹੁੰਦੇ ਆ। ਸਾਰਾ ਕੰਮ ਆਪਣਾ ਸਿੰਗਲ ਥਰੈਡ ਦਾ ਆ, ਕੋਈ ਵੀ ਕੰਮ ਅਸੀਂ ਡਬਲ ਥਰੈਡ ਨਾਲ ਨਹੀਂ ਕਰਦੇ ਹੈਗੇ ਫਲਾਵਰਾਂ ਦਾ। ਜ਼ਿਆਦਾਤਰ ਸਾਰਾ ਕੰਮ ਸਿੰਗਲ ਥਰੈਡ ਨਾਲ ਹੀ ਹੁੰਦਾ ਆ। ਇਹਨੂੰ ਆਪਾਂ ਇੱਦਾਂ ਕੁੰਡੀ ਨਾਲ ਕਵਰ ਕਰ ਲਾਂਗੇ ਲਾਈਨ ਨੂੰ। ਦੇਖੋ, ਕੁੰਡੀ ਵੀ ਤੁਸੀਂ ਐਨ ਚੰਗੀ ਤਰ੍ਹਾਂ ਸਮਝ ਸਕਦੇ ਹੋ। ਸੂਈ ਦੇ ਅੱਗੋਂ ਦੀ ਪਿਛਲੀ ਕੁੰਡੀ ਦੇ ਵਿੱਚ ਸੂਈ ਲੰਘਾਉਣੀ ਆ ਤੇ ਮੂਹਰ ਦੀ ਧਾਗਾ ਘੁਮਾ ਦੇਣਾ ਆ। ਬਹੁਤ ਸੌਖੀ ਆ ਜੀ ਕੁੰਡੀ ਬਣਾਉਣੀ ਵੀ। ਇਹਨੂੰ ਆਪਾਂ ਜਿਵੇਂ ਮਰਜ਼ੀ ਆਪਾਂ ਸੂਟਾਂ ਤੇ ਵੀ ਬਣਾ ਦਿੰਨੇ ਆ ਬਾਰਡਰ, ਹੈ ਨਾ, ਸੂਟਾਂ ਤੇ ਵੀ ਇਹ ਚੀਜ਼ ਦਾ ਬਾਰਡਰ ਦੇ ਦਿੰਨੇ ਆਪਾਂ ਕੁੰਡੀ ਨਾਲ ਬਣਾ ਕੇ। ਦੇਖੋ, ਬਿਲਕੁਲ ਬਰੀਕ ਰੱਖਣੀ ਆ ਇਹ, ਫਿਰ ਇਹ ਸੋਹਣੀ ਲੱਗਦੀ ਆ ਇਹ ਬਣੀ ਹੋਈ ਫਿਨਿਸ਼ਿੰਗ। ਜਿੰਨੀ ਆਪਾਂ ਬਰੀਕ ਰੱਖਾਂਗੇ ਉਨੀ ਜ਼ਿਆਦਾ ਫਿਨਿਸ਼ਿੰਗ ਆਉਂਦੀ ਆ। ਹਾਂਜੀ, ਦੇਖੋ ਆਪਣੀ ਇਹ ਕੁੰਡੀ ਹੈ ਨਾ, ਆਪਾਂ ਦੋਨੋਂ ਪਾਸੇ ਬਣਾ ਲਈ ਇੱਦਾਂ ਇੱਦਾਂ ਆਪਣੀ ਇਹ ਸਟ੍ਰੇਟ ਲਾਈਨ ਬਣ ਗਈ। ਇਹਨੂੰ ਤੁਹਾਨੂੰ ਦੱਸਿਆ ਵੀ ਦੁਪੱਟੇ ਦੇ ਵਿੱਚ ਆਪਾਂ ਸਿਰਫ ਮਤਲਬ ਸਿੰਗਲ ਧਾਗਾ ਖਿੱਚਦੇ ਹੁੰਦੇ ਹਾਂ, ਇੱਦਾਂ ਬਿਲਕੁਲ ਸਟ੍ਰੇਟ ਖਿੱਚਿਆ ਜਾਂਦਾ, ਉਹਦੇ ਉੱਤੇ ਹੀ ਇੱਦਾਂ ਕੁੰਡੀ ਬਣ ਜਾਂਦੀ ਆ। ਜੇ ਆਪਾਂ ਇਹਨੂੰ ਇਹ ਕੰਮ ਨੂੰ ਮਾਰਕਿੰਗ ਨਾਲ ਬਣਾਵਾਂਗੇ ਲਾਈਨ, ਤਾਂ ਇਹ ਸਟ੍ਰੇਟ ਨਹੀਂ ਹੁੰਦੀ ਹੈਗੀ, ਇਹ ਮਤਲਬ ਕਿਤੋਂ ਨਾ ਕਿਤੋਂ ਟੇਢੀ ਹੋ ਹੀ ਜਾਂਦੀ ਆ। ਜੇ ਆਪਾਂ ਧਾਗਾ ਖਿੱਚ ਕੇ ਬਣਾਵਾਂਗੇ ਤਾਂ ਇਹ ਬਿਲਕੁਲ ਇੱਦਾਂ ਲਾਈਨਾਂ ਬਿਲਕੁਲ ਸਟ੍ਰੇਟ ਜਾਣਗੀਆਂ ਦੁਪੱਟੇ ਦੇ ਵਿੱਚ।
ਤੇ ਹੁਣ ਦੇਖੋ ਆਪਾਂ ਇਹਨੂੰ, ਇਹ ਬਾਰਡਰ ਨੂੰ ਕਿਵੇਂ ਫਿਲ ਕਰਾਂਗੇ। ਤੁਹਾਨੂੰ ਮੈਂ ਫਸਟ ਡਿਜ਼ਾਈਨ ਦੱਸਦੀ ਹਾਂ ਇਹਦਾ। ਪਹਿਲਾਂ ਪਹਿਲਾਂ ਆਪਾਂ ਹਲਕਾ ਜਿਹਾ ਕੱਪੜਾ ਲੈ ਲਾਂਗੇ, ਇਹਨੂੰ ਇੱਦਾਂ ਗੱਠ ਦੇ ਦਾਂਗੇ, ਇਸ ਤਰ੍ਹਾਂ ਕਰ ਲਾਂਗੇ ਫਰੇਮ ਦਾ ਪਾਸਾ ਆਪਾਂ। ਹੁਣ ਆਪਾਂ ਕੀ ਕਰਨਾ, ਬਿਲਕੁਲ ਇੱਥੋਂ ਐਦਾਂ ਹਲਕਾ ਜਿਹਾ ਚੱਕਣਾ ਆ, ਐਦਾਂ ਐਦਾਂ ਚੱਕ ਲਿਆ। ਹੁਣ ਆਪਾਂ ਇਸ ਤਰ੍ਹਾਂ, ਹੁਣ ਦੂਸਰੇ ਪਾਸੇ ਬਿਲਕੁਲ ਹਲਕਾ ਜਿਹਾ ਐਦਾਂ। ਹੁਣ ਫੇਰ ਆਪਾਂ ਇਹਨੂੰ ਐਦਾਂ ਹੀ ਲਵੇ ਹੀ ਚੱਕਾਂਗੇ। ਜਿਹੜਾ ਆਪਾਂ ਇਹ ਬਣਾਵਾਂਗੇ, ਇਹਦੇ ਵਿੱਚ ਫਿਲਿੰਗ ਕਰਾਂਗੇ ਜਾਲੀ ਦੀ, ਇਹ ਆਪਾਂ ਡਬਲ ਥ੍ਰੈਡ ਨਾਲ ਕਰਾਂਗੇ ਇਸ ਤਰ੍ਹਾਂ। ਇਹ ਆਪਾਂ ਜ਼ਿਆਦਾ ਮੋਟਾ ਵੀ ਨਹੀਂ ਚੱਕਣਾ ਹੈਗਾ ਤੇ ਜ਼ਿਆਦਾ ਬਰੀਕ ਵੀ ਨਹੀਂ ਚੱਕਣਾ ਹੈਗਾ। ਇਸ ਤਰ੍ਹਾਂ ਐਦਾਂ ਜਾਈ ਜਾਵਾਂਗੇ। ਬਿਲਕੁਲ ਕੁੰਡੀ ਦੇ ਆਪਾਂ ਇਹ ਉੱਪਰ ਨਹੀਂ ਕਰਨਾ ਹੈਗਾ ਤੇ ਕੁੰਡੀ ਤੋਂ ਜ਼ਿਆਦਾ ਆਪਾਂ ਇਹ ਦੂਰ ਵੀ ਨਹੀਂ ਰੱਖਣਾ ਹੈਗਾ। ਬਿਲਕੁਲ ਜਿਹੜੀ ਆਪਾਂ ਇਹ ਕੁੰਡੀ ਬਣਾਈ ਆ, ਲਾਈਨ ਬਣਾਈ ਆ, ਆਪਾਂ ਇਹਦੇ ਲਵੇ ਲਵੇ ਹੀ ਬਣਾਈ ਜਾਵਾਂਗੇ। ਹਾਂਜੀ, ਦੇਖੋ ਇਹਨੂੰ ਆਪਾਂ ਇੱਦਾਂ ਹੀ ਸਾਰੀ ਲਾਈਨ ਨੂੰ ਐਵੇਂ ਫਿਲ ਕਰ ਦਾਂਗੇ। ਬਹੁਤ ਸੌਖਾ ਹੈ ਇਹ ਜਾਲੀ ਵਾਲਾ ਬਾਰਡਰ ਬਣਾਉਣਾ ਹੈ। ਇਸ ਤਰ੍ਹਾਂ ਆਪਾਂ ਸਾਰੀ ਲਾਈਨ ਨੂੰ ਫਿਲ ਕਰ ਲਾਂਗੇ। ਦੇਖੋ ਪਿੱਛੇ ਵੀ ਦੇਖੋ ਕਿੰਨੀ ਫਿਨਿਸ਼ਿੰਗ ਹੈ ਹਨਾ ਕੰਮ ਦੀ। ਤੇ ਆਪਾਂ ਗੱਠ ਨੂੰ ਬਿਲਕੁਲ ਹਲਕਾ ਜਿਹਾ ਚੱਕ ਕੇ, ਬਿਲਕੁਲ ਹਲਕੀ ਜਿਹੀ ਆਪਾਂ ਗੱਠ ਦਵਾਂਗੇ ਤੇ ਉਹਨੂੰ ਪੈਨ ਜੜ ਜੜ ਚੋਂ ਤੋੜਾਂਗੇ, ਠੀਕ ਹੈ। ਦੇਖੋ ਕਿੰਨਾ ਸੋਹਣਾ ਬਾਰਡਰ ਬਣ ਕੇ ਤਿਆਰ ਹੋ ਗਿਆ ਜਾਲੀ ਵਾਲਾ। ਇਹ ਮਤਲਬ ਬਾਰਡਰ ਜਦੋਂ ਆਪਾਂ ਦੁਪੱਟੇ ਦੇ ਵਿੱਚ ਕੋਈ ਵੀ ਡਿਜ਼ਾਈਨ ਦਿੰਨੇ ਆ ਹਨਾ, ਜਿੱਦਾਂ ਹੁਣ ਲੈ ਲਓ ਆਪਾਂ ਇਹ ਆਪਣਾ ਸਕੇਲ ਹੈ, ਮੰਨ ਲਓ ਆਪਾਂ ਕਿੰਨੇ ਦਾ ਵੀ ਕੋਈ ਵੀ ਇੱਥੇ ਹੋਰ ਡਿਜ਼ਾਈਨ ਇਹਦੇ ਵਿੱਚ ਬਣਾਉਣਾ ਆ, ਜਿਵੇਂ ਪੰਜ ਕੁ ਸੈਂਟੀਮੀਟਰ ਆਪਾਂ ਲੈ ਲੈਂਦੇ ਆ, ਪੰਜ ਸੈਂਟੀਮੀਟਰ 'ਤੇ ਆਪਾਂ ਕੋਈ ਵੀ ਵਿੱਚ ਇਹਦੇ ਫਲਾਵਰ ਬਣਾਉਣਾ ਜਾਂ ਕੋਈ ਵੀ ਡਿਜ਼ਾਈਨ ਬਣਾਉਣਾ, ਐਦਾਂ ਬਣਾ ਕੇ ਆਪਾਂ ਇਹਨੂੰ ਐਦਾਂ ਹੀ ਜਿਵੇਂ ਆਪਾਂ ਡੇਢ ਇੰਚ ਇੱਧਰ ਲਿਆ, ਡੇਢ ਇੰਚ ਆਪਾਂ ਇੱਧਰ ਲੈ ਕੇ ਐਦਾਂ ਹੀ ਐਵੇਂ ਇਸ ਤਰ੍ਹਾਂ ਲਾਈਨ ਮਾਰ ਕੇ ਇਸੇ ਤਰ੍ਹਾਂ ਆਪਾਂ ਇੱਧਰ ਬਣਾ ਲਾਂਗੇ ਤੇ ਇਹਦੇ ਵਿੱਚ ਆਪਾਂ ਕੁਛ ਵੀ ਡਿਜ਼ਾਈਨ ਕਰ ਸਕਦੇ ਹਾਂ, ਜਾਂ ਫਿਰ ਇਹਨੂੰ ਛੇ ਇੰਚ ਸੱਤ ਇੰਚ ਜਿੱਦਾਂ ਆਪਾਂ ਦੁਪੱਟੇ 'ਤੇ ਬਾਕਸ ਬਣਾਉਂਦੇ ਹਾਂ ਉੱਦਾਂ ਮਤਲਬ ਇਹਨਾਂ ਨੂੰ ਐਵੇਂ ਰੈਡੀ ਕਰ ਸਕਦੇ ਹਾਂ ਬਾਕਸਾਂ ਨੂੰ ਇਹ ਜਾਲੀ ਵਾਲੇ ਡਿਜ਼ਾਈਨ ਨਾਲ। Thank you.